ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ ਤੇ ਇੱਕ ਵਾਰੀ ਫੇਰ ਅੱਜ ਨਵੀਂ ਵੀਡੀਓ 'ਚ, ਨਵੇਂ ਬਲੌਗ 'ਚ। ਤੇ ਅੱਜ ਮੈਂ ਬੈਠੀ ਹੈਗੀ ਬੁਟੀਕ ਤੇ, ਤੇ ਕੱਪੜੇ ਕੁੱਪੜੇ ਹੈਗੇ ਜਿਹੜੇ ਰੈਡੀ ਹੋਈ ਜਾਂਦੇ ਹੈਗੇ, ਜਿਹੜੇ ਕੁਛ ਕੁ ਮੈਂ ਸੋਚਿਆ ਵੀ ਚਲੋ ਸੂਟ ਅੱਜ ਲੱਗੇ ਹੱਥ, ਮੈਂ ਤੁਹਾਨੂੰ ਹੈਂਡ ਵਰਕ ਦੇ ਕੁਛ ਪੀਸ ਪਏ ਆ, ਕਸਟਮਰ ਇਦੋਂ ਪਹਿਲਾਂ ਲੈ ਜਾਣ, ਮੈਂ ਸੋਚਿਆ ਵੀ ਚਲੋ ਤੁਹਾਨੂੰ ਸਾਰਿਆਂ ਨੂੰ ਮੈਂ ਉਹ ਪੀਸ ਆ ਜਿਹੜੀ ਇੱਕ ਨਜ਼ਰ ਦੌੜਾ ਦਿੰਨੀ ਆ। ਇੱਕ ਮੇਰੇ ਕੋਲੇ ਬਲੌਕ ਪੇਂਟ ਮਸਲੀਨ ਦੇ ਉੱਤੇ ਸੂਟ ਆਇਆ ਸੀਗਾ ਤੇ ਉਹਦੀ ਇਨਕੁਆਇਰੀ ਬਹੁਤ ਆਈ ਸੀ। ਉਹ ਸਿੰਗਲ ਕਲਰ ਹੀ ਸੀ ਜਿਹੜਾ ਮੈਂ ਤੁਹਾਨੂੰ ਦਿਖਾਇਆ ਸੀ। ਉਹਦੇ ਵਿੱਚ ਚਾਰ ਕਲਰ ਹੈ ਮੇਰੇ ਕੋਲੇ ਹੋਰ ਜਿਹੜੇ ਮੈਂ ਤੁਹਾਨੂੰ ਅੱਜ ਦਿਖਾ ਦਿੰਨੀ ਹੈ, ਕਿਉਂਕਿ ਕਸਟਮਰ ਉਹਨਾਂ ਦੇ ਵਿੱਚ ਨਾ ਪੁੱਛ ਰਹੇ ਸੀਗੇ ਵੀ ਤੁਹਾਨੂੰ ਕੋਈ ਹੋਰ ਰੰਗ ਵੀ ਹੈਗਾ ਬਲੌਕ ਪੇਂਟ ਦੇ ਵਿੱਚ। ਤੇ ਲਓ ਜੀ, ਮੈਂ ਤੁਹਾਨੂੰ ਹੈਂਡ ਵਰਕ ਬਲੌਕ ਪੇਂਟ ਸਾਰੇ ਸੂਟ ਆ ਜਿਹੜੇ ਗੀਜ਼ਾ ਕਾਟਨ ਦੇ ਉੱਤੇ ਪੈਚ ਵਰਕ ਵਾਲੇ ਸੀ, ਮੈਂ ਤੁਹਾਨੂੰ ਉਹਨਾਂ ਵਿੱਚ ਵੀ ਕੁਝ ਕਲਰ ਹੈਗੇ ਤੇ ਉਹ ਦਿਖਾ ਦੇਣੀ, ਕਿਉਂਕਿ ਅੱਜ ਬੁਟੀਕ ਤੇ ਬੈਠੀ ਆ, ਫਿਰ ਦੁਬਾਰਾ ਪਤਾ ਨਹੀਂ ਕਦੋਂ ਗੇੜਾ ਲੱਗਦਾ। ਤੇ ਲਓ ਜੀ, ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਬਲੌਕ ਪੇਂਟ ਦੇ ਵਿੱਚ ਜਿਹੜੇ ਕਲਰ ਸੀਗੇ ਆਪਸ਼ਨ, ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਬਲੌਕ ਪੇਂਟ ਵਾਲੇ ਸੂਟ। ਹਾਂਜੀ, ਆ ਜਿਹੜਾ ਸੀਗਾ ਜੀ ਆਪਾਂ ਤੁਹਾਨੂੰ ਦਿਖਾਇਆ ਸੀਗਾ ਲਾਈਟ ਫਰੋਜੀ ਦੇ ਵਿੱਚ ਬਲੌਕ ਪੇਂਟ ਵਾਲਾ ਸੂਟ, ਇਹ ਆਪਣਾ ਸੇਲ ਹੋਇਆ ਵਾ। ਸੇਲ ਇਹ ਨਹੀਂ ਹੋਇਆ, ਇਹਦੇ ਨਾਲ ਦੇ ਸੇਲ ਹੋਏ ਵੇ ਆ। ਇਹ ਲਾਈਟ ਫਰੋਜੀ ਹੈ ਜੀ, ਉਹਨਾਂ ਵਿੱਚ ਕਲਰ ਦਿਖਾ ਦਨੇ ਆ, ਸੇਮ ਹੀ ਹੈ ਜਿਹੜਾ ਸੇਲ ਹੋਇਆ ਉਹਦੇ ਨਾਲ ਦਾ। ਇੱਕ ਆ ਜਾਂਦਾ ਜੀ ਲੈਮਨ ਯੈਲੋ ਦੇ ਵਿੱਚ ਸੇਮ ਪੇਂਟ ਹੈ, ਇਹ ਦੇਖੋ ਸੇਮ ਪੇਂਟ ਹੈ ਇਹਦੇ ਵਿੱਚ, ਮਸਲੀਨ ਦਾ ਇਹਦੇ ਨਾਲ ਪਿਓਰ ਦਾ ਦੁਪੱਟਾ ਹੈ ਤੇ ਡਾਈ ਕੀਤਾ ਹੋਇਆ ਇਹ ਸਟਾਫ ਹੈ ਜੀ ਆਪਣਾ। ਇਹ ਮਸਲੀਨ ਦੇ ਉੱਪਰ ਡਾਈ ਕਰਕੇ ਟਾਈ ਡਾਈ ਦੇ ਸੂਟ ਹੋ ਗਏ ਤੇ ਇਹਦੇ ਉੱਪਰ ਐਵੇਂ ਕਰਕੇ ਪੇਂਟ ਹੋਇਆ ਵਾ। ਪੇਂਟ ਤੁਹਾਨੂੰ ਮੈਂ ਪਹਿਲਾਂ ਵੀ ਵੀਡੀਓ 'ਚ ਦਿਖਾਇਆ ਸੀ ਪੁਰਾਣੀ 'ਚ, ਇੱਕ ਵਾਰੀ ਮੈਂ ਤੁਹਾਨੂੰ ਫੇਰ ਦਿਖਾ ਦਿੰਨੀ ਆ। ਇਹਦਾ ਜਿਹੜਾ ਪੇਂਟ ਹੈ, ਪੇਂਟ ਕੁਛ ਇਸ ਤਰ੍ਹਾਂ। ਅੱਛਾ, ਅੱਜ ਜੈਸਮੀਨ ਵੀ ਮੇਰੇ ਨਾਲ ਆਈ ਹੈਗੀ। ਤੇ ਆ ਲਓ ਜੀ, ਆ ਇਹਦਾ ਪੇਂਟ ਹੈ। ਅੱਛਾ, ਲਾਈਟ ਗਈ ਹੋਈ ਹੈਗੀ ਤਾਂ ਹੀ ਇਹ ਮੱਖੀਆਂ ਮੁੱਖੀਆਂ ਤੁਰੀਆਂ ਫਿਰਦੀਆਂ, ਥੋੜਾ ਜਿਹਾ ਡੋਰ ਓਪਨ ਕੀਤਾ ਸੀਗਾ। ਤੇ ਇਹ ਹੈ ਜੀ ਇਹਦਾ ਡਿਜ਼ਾਈਨ, ਇਹ ਲੈਮਨ ਯੈਲੋ ਹੈ, ਬਹੁਤ ਸੋਹਣਾ ਕੱਪੜਾ ਹੈ। ਤੁਹਾਨੂੰ ਮੈਂ ਸਟਾਫ ਵੀ ਇੱਕ ਵਾਰੀ ਇਦਾਂ ਦਿਖਾ ਦਿੰਨੀ ਹੈ। ਇਹ ਦੇਖ ਲਓ, ਸਟਾਫ ਮਸਲੀਨ ਦੇ ਵਿੱਚ ਹੈ, ਗਰਮੀਆਂ 'ਚ ਪਾਉਣ ਵਾਲਾ, ਬਹੁਤ ਜ਼ਿਆਦਾ ਸੌਫਟ ਕੱਪੜਾ। ਇਹਦੇ ਵਿੱਚ ਕਲਰ ਦੀ ਸ਼ੇਡ ਜਿਹੜੀ ਮੈਂ ਤੁਹਾਨੂੰ ਦਿਖਾਤੀ ਲਾਈਟ ਫਰੋਜੀ ਹੈ, ਇਹ ਥੋੜਾ ਜਿਹਾ ਸਕਾਈ ਬਲੂ ਹੈਗਾ, ਸਕਾਈ ਬਲੂ ਦੇ ਵਿੱਚ ਸੇਮ ਡਿਜ਼ਾਈਨ ਤੁਹਾਨੂੰ ਸੇਮ ਹੀ ਮਿਲ ਜਾਣਾ ਜਿਹੜਾ ਮੈਂ ਖੋਲ ਕੇ ਦਿਖਾਇਆ, ਬਾਕੀਆਂ ਦਾ ਡਿਜ਼ਾਈਨ ਸੇਮ ਹੀ ਹੈ। ਤੇ ਇਹ ਇਹਦੇ ਦੁਪੱਟੇ ਦਾ ਬਾਰਡਰ ਹੈ ਜੀ ਇਸ ਤਰ੍ਹਾਂ। ਯੈਲੋ ਦਾ ਦੁਪੱਟਾ ਵੀ ਦਿਖਾ ਦਿੰਨੀ ਹੈ। ਇਹ ਯੈਲੋ ਦਾ ਦੁਪੱਟਾ ਹੈ। ਅੱਛਾ, ਇਹਦੇ ਬਾਰਡਰ ਕਿਸੇ ਦੇ ਬਿੰਦੀਆਂ ਵਾਲਾ, ਕਿਸੇ ਦੇ ਜਿਹੜਾ ਦੁਪੱਟੇ ਦਾ ਬਾਰਡਰ ਹੈ ਇਸ ਤਰ੍ਹਾਂ ਬੂਟੀਆਂ ਵਾਲਾ। ਯੈਲੋ ਦੇ ਵਿੱਚ ਇਸ ਤਰ੍ਹਾਂ ਬੂਟੀਆਂ ਹੀ ਵਾਲਾ ਤੇ ਸਕਾਈ ਬਲੂ ਹੈ ਜਿਹੜਾ ਉਹਦੇ ਵਿੱਚ ਡਾਟਸ ਲੱਗੇ ਹੋਏ ਆ। ਤੇ ਇਹ ਵਾਲਾ ਜਿਹੜਾ ਇਹ ਲਾਈਟ ਫਰੋਜੀ ਹੈ, ਲਾਈਟ ਫਰੋਜੀ ਦੇ ਵੀ ਬਾਰਡਰ ਹੈ ਜਿਹੜਾ ਇਸ ਤਰ੍ਹਾਂ ਬੇਲਾਂ ਪੱਤੀਆਂ ਵਾਲਾ। ਤੇ ਇੱਕ ਇਹਦੇ ਵਿੱਚ ਆ ਜਾਂਦਾ ਜੀ ਪੀਚ, ਇਹ ਵੀ ਰੰਗ ਬਹੁਤ ਸੋਹਣਾ ਹੈਗਾ। ਪੀਚ ਦੇ ਵਿੱਚ ਵੀ ਜਿਹੜਾ ਦੁਪੱਟਾ ਹੈਗਾ ਉਹਦਾ ਬਾਰਡਰ ਹੈ ਬਿੰਦੀਆਂ ਵਾਲਾ ਮਸਲੀਨ ਦਾ ਦੁਪੱਟਾ ਹੈ। ਪੇਂਟ ਦਾ ਡਿਜ਼ਾਈਨ ਸੇਮ ਹੀ ਰਹੂਗਾ। ਇਹਦੇ ਵਿੱਚ ਪੰਜ ਰੰਗ ਸੀਗੇ ਜੀ, ਇੱਕ ਕਲਰ ਆਪਣੇ ਕੋਲੋਂ ਸੇਲ ਹੋ ਗਿਆ। ਤੇ ਇਹ ਆਪਾਂ ਹੱਥੀਂ ਤਿਆਰ ਕਰਵਾਏ ਆ, ਖੁਦ ਪੇਂਟ ਕਰਾਏ ਆ, ਖੁਦ ਜਿਹੜਾ ਕੱਪੜਾ ਲੈ ਕੇ ਆਪਾਂ ਇਹਨਾਂ ਨੂੰ ਡਾਈ ਕਰਵਾਇਆ ਵਾ। ਤੇ ਸੂਟ ਦੇ ਡਿਜ਼ਾਈਨ ਆ ਜਿਹੜੇ ਸੇਮ ਨੇ, ਡਿਜ਼ਾਈਨ ਸੇਮ ਹੈ, ਬਸ ਇਹਦੇ ਵਿੱਚ ਤੁਹਾਨੂੰ ਇਸ ਟਾਈਮ ਤੇ ਚਾਰ ਕਲਰ ਹੈ ਜਿਹੜੇ ਉਹ ਮਿਲ ਜਾਣਗੇ। ਤੇ ਜਿਹੜਾ ਵੀ ਤੁਹਾਨੂੰ ਪਸੰਦ ਹੋਇਆ ਤੁਸੀਂ ਆਰਡਰ ਦੇ ਦਿਓ, ਤੇ ਕੋਰੀਅਰ ਹੈ ਜਿਹੜਾ ਉਹ ਮੈਂ ਲਗਵਾ ਦੂੰਗੀ। ਤੁਸੀਂ ਆਪਣਾ ਐਡਰੈਸ ਪ੍ਰੋਪਰ ਦੇ ਦਿਓ, ਤੁਹਾਡੇ ਤੱਕ ਪੂਰੇ ਸੇਫ ਤਰੀਕੇ ਨਾਲ ਜਿਹੜਾ ਤਿੰਨ ਚਾਰ ਦਿਨਾਂ ਦੇ ਵਿੱਚ ਕੋਰੀਅਰ ਹੈ ਉਹ ਪਹੁੰਚ ਜਾਣਾ। ਤੇ ਇਹ ਪੂਰਾ ਜੀ ਇਕੱਲਾ ਸ਼ਰਟ ਦੇ ਫਰੰਟ ਤੇ ਹੀ ਨਹੀਂ ਹੈ, ਇਹਦੇ ਬਾਟਮ ਤੇ ਵੀ ਹੈ, ਬਾਹਾਂ ਦੇ ਉੱਪਰ ਵੀ ਪੇਂਟ ਹੋਇਆ ਵਾ ਤੇ ਦੁਪੱਟੇ ਵੀ ਸਾਰੇ ਤੇ ਪੇਂਟ ਹੋਇਆ। ਇਹ ਦੇਖੋ, ਜਿਵੇਂ ਤੁਸੀਂ, ਮੈਂ ਤੁਹਾਨੂੰ ਖੋਲ ਕੇ ਦਿਖਾ ਦਿੰਨੀ ਆ। ਆ ਦੇਖੋ ਤੁਸੀਂ, ਇਹ ਬੈਕ ਹੈ ਇਹਦੀ, ਸ਼ਰਟ ਦੀ ਬੈਕ ਤੇ ਵੀ, ਮੇਰੇ ਖਿਆਲ ਇਹਦੇ ਬੈਕ ਤੇ ਉੱਪਰ, ਬੈਕ ਤੇ ਵੀ ਹੈ, ਹਾਂ ਬੈਕ ਦੇ ਉੱਪਰ ਵੀ, ਪੌਂਚੇ ਤੇ ਵੀ ਹੈ, ਬਾਹਾਂ ਤੇ ਵੀ ਹੈ, ਤੇ ਸ਼ਰਟ ਦੀ ਬੈਕ ਤੇ ਵੀ ਪੇਂਟ ਹੈ, ਫਰੰਟ ਤੇ ਵੀ ਪੇਂਟ ਹੈ। ਮਤਲਬ ਕਿ ਪੂਰਾ ਸੂਟ ਤੁਹਾਨੂੰ ਪੇਂਟ ਦੇ ਨਾਲ ਹੀ ਭਰਿਆ ਮਿਲੂਗਾ। ਇਹ ਨਹੀਂਗਾ ਕਿ ਇੱਕ ਬਸ ਕੱਲੀ ਕਮੀਜ਼ ਦੇ ਫਰੰਟ ਫਰੰਟ ਦੇ ਉੱਪਰ ਪੇਂਟ ਹੈ। ਤੇ ਦੁਪੱਟਾ ਹੈ, ਮੈਂ ਦੁਪੱਟਾ ਤੁਹਾਨੂੰ ਇਹਦਾ ਖੋਲ ਕੇ ਦਿਖਾ ਦਿੰਨੀ ਹਾਂ ਥੋੜਾ ਜਿਹਾ, ਤਾਂ ਜੋ ਤੁਹਾਨੂੰ ਦੇਖਣ 'ਚ ਪਤਾ ਲੱਗੇ ਵੀ ਕਿਸ ਤਰ੍ਹਾਂ ਪੇਂਟ ਹੋਇਆ ਵਾ, ਕਿਉਂਕਿ ਮੈਂ ਪਹਿਲਾਂ ਵਾਲੀ ਵੀਡੀਓ ਵਿੱਚ ਦਿਖਾਇਆ ਸੀਗਾ। ਹੁਣ ਪਤਾ ਨਹੀਂ ਕਈ ਵਾਰ ਨਵੇਂ ਕਸਟਮਰਸ ਆ ਜਾਂਦੇ ਆ, ਨਵੀਂ ਨਵੇਂ ਸਬਸਕ੍ਰਾਈਬਰ ਵਿਊਵਰਸ ਆ ਜਾਂਦੇ ਆ, ਤਾਂ ਫਿਰ ਉਹਨਾਂ ਨੇ ਨਹੀਂ ਦੇਖਿਆ ਹੁੰਦਾ ਉਹ ਪੁਰਾਣੀ ਵੀਡੀਓ ਨੂੰ। ਸੋ ਇਹ ਹੈ ਜੀ ਇਸ ਦਾ ਫੋਰ ਸਾਈਡ ਬਿੰਦੀਆਂ ਵਾਲਾ ਡਿਜ਼ਾਈਨ, ਤੇ ਇਹਦੇ ਫੋਰ ਸਾਈਡ ਦੇ ਉੱਪਰ ਪਾਇਆ ਹੋਇਆ ਹੈਗਾ ਇਸ ਤਰ੍ਹਾਂ ਕਰਕੇ ਬਲੌਕ ਪੇਂਟ ਦਾ ਡਿਜ਼ਾਈਨ, ਤੇ ਇਹ ਵਿੱਚ ਸੈਂਟਰ ਦੇ ਵਿੱਚ ਵਿੱਚ ਐਦਾਂ ਐਵੇਂ ਜਾਂਦੇ ਛੋਟੇ ਛੋਟੇ, ਤੇ ਇਹ ਸੈਂਟਰ ਦੇ ਵਿੱਚ ਇਹਦੇ ਚਾਰ ਫੁੱਲ ਜੋੜ ਕੇ ਪਾਏ ਹੋਏ ਆ। ਬਾਰਡਰ ਸੇਮ ਰਹੂਗਾ, ਮਤਲਬ ਕਿ ਪੂਰਾ ਭਾਰੀ ਜਿਹਨੂੰ ਆਪਾਂ ਕਹਿ ਦਿੰਦੇ ਪੇਂਟ ਦਾ ਪੂਰਾ ਹੈਵੀ ਡਿਜ਼ਾਈਨ ਵੇਖਣ ਨੂੰ ਮਿਲ ਰਿਹਾ ਸੂਟ ਤੇ। ਤੇ ਸਟਾਫ ਬਹੁਤ ਸੋਹਣਾ ਹੈ, ਗਰਮੀ ਦੇ ਵਿੱਚ ਪਾਉਣ ਵਾਲਾ ਬਹੁਤ ਸੋਹਣਾ ਸਟਾਫ ਹੈ। ਇਹ ਸੀਗੇ ਜੀ ਚਾਰ ਪੰਜ ਰੰਗ ਜਿਹੜਾ ਬਲੌਕ ਪੇਂਟ ਦੀ ਵੀਡੀਓ ਪਾਈ ਸੀ, ਕਸਟਮਰ ਇਨਕੁਆਇਰੀ ਲੈ ਰਹੇ ਸੀਗੇ, ਚੈੱਕ ਕਰ ਲੈਣ। ਆਹ ਪਏ ਆ ਜੀ ਕਲਰ, ਇੱਕ ਪੀਚ ਪਿਆ ਹੈਗਾ, ਲੈਮਨ ਯੈਲੋ ਪਿਆ ਵਾ, ਲਾਈਟ ਫਰੋਜੀ ਪਿਆ ਵਾ ਤੇ ਸਕਾਈ ਬਲੂ ਪਿਆ ਹੋਇਆ। ਇਹ ਹੈ ਜੀ ਇਸ ਤੇ ਚਾਰ ਰੰਗ। ਪੰਜਵਾਂ ਕਲਰ ਹੈ ਜਿਹੜਾ ਉਹ ਆਪਣਾ ਵਿਕ ਗਿਆ ਹੈਗਾ, ਉਹ ਮੇਰੇ ਖਿਆਲ ਸਕਾਈ ਬਲੂ ਸੀਗਾ ਜਾਂ ਪੰਜਵਾਂ ਇਸ ਤੋਂ ਡਿਫਰੈਂਟ ਸੀਗਾ, ਉਹ ਇਹਨਾਂ ਦੋਨਾਂ ਦਾ ਕੰਬੀਨੇਸ਼ਨ ਜਿਹਾ ਸੀਗਾ ਕੁਛ। ਤੇ ਲਓ ਜੀ ਹੁਣ ਆਪਾਂ ਦਿਖਾਉਨੇ ਆ ਕੁਛ ਕੁ ਪੈਚ ਵਰਕ ਦੇ ਵਿੱਚ। ਅੱਛਾ, ਇੱਕ ਸੂਟ ਇਹ ਵੀ ਪਿਆ ਹੋਇਆ ਪੀਚ ਦੇ ਵਿੱਚ, ਦੋ ਪਏ ਹੋਏ ਨੇ ਪੀਚ ਦੇ ਵਿੱਚ, ਦੋ ਪੇਂਟ ਹੋਏ ਵੀ ਆ ਇਹ। ਅੱਛਾ, ਇੱਕ ਡਾਰਕ ਯੈਲੋ ਵੀ ਹੈ ਥੋੜਾ ਜਿਹਾ। ਇਹ ਦੁਪੱਟਾ ਹੈ ਜਾਂ ਇਹ ਹੋਰ ਹੈ? ਇਹ ਸੂਟ ਹੈ। ਅੱਛਾ, ਇਹਦੇ ਵਿੱਚ ਜੀ ਤੁਹਾਨੂੰ ਚਾਰ ਨਹੀਂ ਪੰਜ ਛੇ ਕਲਰ ਮਿਲ ਮਿਲ ਜਾਣਗੇ। ਇੱਕ ਜਿਹੜਾ ਲੈਮਨ ਯੈਲੋ ਤੋਂ ਥੋੜਾ ਜਿਹਾ ਡਾਰਕ ਹੈ ਇਹ, ਉਹ ਥੋੜਾ ਜਿਹਾ ਲਾਈਟ ਯੈਲੋ ਸੀਗਾ, ਇਹ ਥੋੜਾ ਜਿਹਾ ਬ੍ਰਾਈਟ ਹੈ। ਇੱਕ ਰੰਗ ਤੁਹਾਨੂੰ ਇਹਦੇ ਵਿੱਚ ਵੀ ਮਿਲ ਜਾਣਾ। ਮੰਨ ਲਓ ਵੀ ਇਹ ਛੇ ਸੱਤ ਕਲਰ ਹੈਗੇ ਆ ਅਵੇਲੇਬਲ ਹੈ, ਜੇ ਤੁਸੀਂ ਕੋਈ ਵੀ ਮੰਨ ਲਓ ਲੈਣਾ ਚਾਹੋ। ਆ ਦੇਖੋ, ਮੈਂ ਤੁਹਾਨੂੰ ਕਲਰ ਦੋਨਾਂ ਦਾ ਦਿਖਾ ਦਿੰਨੀ ਆ, ਇੰਨਾ ਕੁ ਫਰਕ ਹੈਗਾ ਬਸ। ਇਹ ਥੋੜਾ ਜਿਹਾ ਲਾਈਟ ਹੈ, ਇਹ ਥੋੜਾ ਜਿਹਾ ਇਹਦੇ ਨਾਲੋਂ ਡਾਰਕ ਹੈ, ਬਸ ਇੱਕ ਅੱਧੀ ਸ਼ੇਡ ਡਾਰਕ ਹੈ। ਜਿਹਨੂੰ ਯੈਲੋ ਡਾਰਕ ਪਸੰਦ ਹੈ ਉਹ ਇਹ ਪਸੰਦ ਕਰ ਲਿਓ। ਤੇ ਹੁਣ ਆ ਜਾਂਦਾ ਜੀ ਆਪਣੇ ਪੈਚ ਵਰਕ ਦੇ ਵਿੱਚ ਦਿਖਾਉਣੀ ਆ ਮੈਂ ਤੁਹਾਨੂੰ ਪਹਿਲਾਂ ਤਾਂ। ਪੈਚ ਵਰਕ ਦੇ ਵਿੱਚ ਆਰੀ ਦਾ ਕੰਮ ਹੈ ਜਿਹੜਾ, ਕਾਟਨ ਦਾ ਸਟਾਫ ਹੈ। ਇਹਦੇ ਵਿੱਚ ਇਹ ਮਸ਼ੀਨੀ ਕੰਮ ਹੋਇਆ ਵਾ ਜਿਹੜਾ, ਸਾਈਡ ਦੇ ਉੱਪਰ ਇਹ ਬੇਲਾਂ ਪਾਈਆਂ ਹੋਈਆਂ, ਇਹਦੇ ਉੱਪਰ ਪੈਚ ਲਗਾ ਕੇ ਤੇ ਉੱਪਰ ਬਾਰਡਰਿੰਗ ਹੈ ਜਿਹੜੀ ਪੈਚ ਦੇ ਆਰੀ ਦਾ ਕੰਮ ਕੀਤਾ ਹੋਇਆ। ਦੇਖੋ ਤੁਸੀਂ ਹਨਾ, ਕਿੰਨੀ ਸੋਹਣੀ ਫਿਨਿਸ਼ਿੰਗ ਆਈ ਹੈ। ਤੇ ਇਹ ਜੀ ਸ਼ਰਟ ਦੇ ਵਿੱਚ ਦੋ ਜਿਵੇਂ ਕਲੀਆਂ ਪਾਈਆਂ ਹੋਈਆਂ ਉੱਤੋਂ ਮੋਟੀਆਂ ਬੇਲਾਂ ਨੇ ਇਸ ਤਰ੍ਹਾਂ, ਤੇ ਆਹ ਇਹਦਾ ਸੈਂਟਰ ਜਾ ਕੇ ਨੀਚੇ ਇੱਕ ਫੁੱਲ ਦਾ ਡਿਜ਼ਾਈਨ ਪਾਇਆ ਹੋਇਆ। ਪੈਚ ਵਰਕ ਦੇ ਉੱਤੇ ਆਰੀ ਦਾ ਕੰਮ ਹੈ, ਬਹੁਤ ਸੋਹਣੀ ਫਿਨਿਸ਼ਿੰਗ ਹੈ, ਨਜ਼ਦੀਕ ਤੋਂ ਵੀ ਦੇਖ ਲਓ। ਇੱਕ ਡਿਜ਼ਾਈਨ ਇਹ ਹੈ ਜੀ ਇਸ ਦੇ ਵਿੱਚ, ਤੇ ਕਲਰ ਇਹਦਾ ਹੈਗਾ pink, baby pink, peach pink, ਬਸ ਇਹ ਐਵੇਂ ਜਿਹੇ ਦਾ ਰੰਗ ਹੈਗਾ। ਤੇ ਇਹਦੇ ਵਿੱਚ ਇੱਕ ਚੈੱਕ ਦੇ ਉੱਪਰ ਹੈਗਾ, ਇਹ ਹੈ ਜੀ ਚੈੱਕ ਦੇ ਉੱਪਰ ਡਿਜ਼ਾਈਨ ਥੋੜਾ ਜਿਹਾ ਬਦਲਤਾ। ਇਹਦੇ ਵਿੱਚ ਜਿਵੇਂ ਇਹ ਫੁੱਲ ਸੀਗਾ, ਇਹਦੇ ਵਿੱਚ ਇਸ ਤਰ੍ਹਾਂ ਬੂਝਾ ਜਿਹਾ ਬਣਾਇਆ ਹੋਇਆ ਤੇ ਕਲੀਆਂ ਸੇਮ ਹੀ ਉਹੀ ਪੈਚ ਵਰਕ ਦੇ ਵਿੱਚ ਆਰੀ ਦੀ ਬਾਰਡਰਿੰਗ ਕੀਤੀ ਹੋਈ ਹੈ। ਪੈਚ ਦੇ ਉੱਪਰ ਆਰੀ ਦਾ ਟੱਚ ਹੈ। ਇਹ ਲਾਸਟ ਤੇ ਇਹਦੇ ਮਤਲਬ ਇਹਦੇ ਸਿੰਗਲ ਫੁੱਲ ਸੀਗਾ, ਇਹਦੇ ਦੋ ਤਿੰਨ ਪੈਂਦੇ ਹੋਣਗੇ ਇਹਦੇ ਧੁਰੋਂ ਧੁਰ, ਮਤਲਬ ਜਿਹੜੇ ਸੈਂਟਰ ਦੇ ਵਿੱਚ ਚੱਲੇ ਜਾ ਰਹੇ ਆ। ਇੱਕ ਨੀਚੇ ਹੈ, ਇੱਕ ਵਿਚਾਲੇ ਹੈ ਤੇ ਇੱਕ ਇਹਦੇ ਨੈਕ ਦੇ ਨੀਚੇ, ਨਹੀਂ ਨੈਕ ਦੇ ਨੀਚੇ ਹੈ ਨਹੀਂਗਾ, ਇਹਦੇ ਦੋ ਹੈ ਜੀ ਫੁੱਲ। ਆਹ ਦੇਖ ਲਓ ਤੁਸੀਂ, ਆਹ ਹੈਗਾ ਇਹਦਾ ਡਿਜ਼ਾਈਨ ਪੈਚ ਵਰਕ, ਤੇ ਆਹ ਇਹਦੇ ਦੋ ਐਵੇਂ ਕਰਕੇ ਫੁੱਲ ਹੈ। ਅੱਛਾ ਜੀ, ਇਹ ਇਸ ਦੇ ਵਿੱਚ ਦੋ ਕਲਰ ਹੋ ਗਏ। ਚਲੋ ਹੁਣ ਜੈਸਮੀਨ ਹੈਲਪ ਕਰਦੀ ਆਪਣੀ। ਅੱਛਾ ਜੀ, ਇਹ ਦੋ ਹੋ ਗਏ, ਬਸ ਠੀਕ ਹੈ। ਤੇ ਆਜੋ ਜੀ, ਹੁਣ ਜਿਹੜਾ ਗੀਜ਼ਾ ਕਾਟਨ ਦੇ ਵਿੱਚ ਮੈਂ ਤੁਹਾਨੂੰ ਪੈਚ ਵਰਕ ਦਾ ਦਿਖਾਇਆ ਸੀਗਾ ਇੱਕ ਸਕਿਨ ਕਲਰ ਦਾ ਹਨਾ ਸੂਟ, ਉਹਦੇ ਵਿੱਚ ਵੀ ਆਪਣੇ ਕੋਲੇ ਦੋ ਕਲਰ ਹੋਰ ਅਵੇਲੇਬਲ ਨੇ। ਬਾਕੀ ਤੇ ਸੇਲ ਹੋ ਜਾਂਦੇ ਨਾਲ ਦੀ ਨਾਲ ਜੀ। ਜਿਹੜੇ ਆਪਣੇ ਕੋਲੇ ਬਚੇ ਹੋਏ ਆ ਉਹਨਾਂ ਦੇ ਵਿੱਚ ਤੁਸੀਂ ਇਹ ਦੋ ਰੰਗ ਦੇਖ ਲਓ। ਇਹ ਉਹੀ ਸਕਾਈ ਬਲੂ ਦੇ ਉੱਪਰ ਹੈ ਇੱਕ, ਤੇ ਇਹ ਵਾਲਾ ਜੀ ਬਸ ਫਰੋਜੀ ਸੀ ਗ੍ਰੀਨ, ਫਰੋਜੀ ਸੀ ਗ੍ਰੀਨ ਹੀ ਹੈ ਵੈਸੇ, ਇਹ ਫਰੋਜੀ ਨਹੀਂ ਹੈ, ਇਹ ਸੀ ਗ੍ਰੀਨ ਦੇ ਉੱਤੇ ਹੈ। ਤੇ ਸੇਮ ਉਹੀ ਪੈਚ ਵਰਕ ਹੋਇਆ ਵਾ, ਆਰੀ ਦਾ ਵਰਕ ਹੈ, ਪੈਚ ਲਗਾ ਕੇ ਬਹੁਤ ਸੋਹਣੀ ਫਿਨਿਸ਼ਿੰਗ ਹੈ। ਇੱਕ ਇਹਦੇ ਨਾਲ ਦਾ ਸੂਟ ਮੇਰੇ ਕੋਲ ਘਰ ਪਿਆ ਹੈਗਾ, ਇਹ ਬੁਟੀਕ ਦੇ ਉੱਪਰ ਪਏ ਆ ਜਿਹੜੇ, ਮੈਂ ਤੁਹਾਨੂੰ ਉਹ ਦਿਖਾ ਰਹੀ ਹਾਂ। ਜਿਹੜਾ ਮੇਰੇ ਕੋਲੇ ਘਰੇ ਪਿਆ ਹੋਇਆ ਗੀਜ਼ਾ ਦਾ, ਉਹਦੇ ਉੱਪਰ ਯੈਲੋ ਪੈਚ ਲੱਗੇ ਹੋਏ ਨੇ। ਇਹ ਵਾਲਾ ਕੰਮ ਹੈ ਜਿਹੜਾ ਯੈਲੋ ਦੇ ਉੱਪਰ ਹੈ, ਉਹ ਲਾਈਟ ਸਕਿਨ ਕਲਰ ਦਾ ਹੈਗਾ, ਬਹੁਤ ਫਿੱਕਾ ਉਹ। ਤੇ ਉਹਨਾਂ ਦੇ ਵਿੱਚ ਵੀ ਕਸਟਮਰ ਕਲਰ ਹੋਰ ਮੰਗ ਰਹੇ ਸੀਗੇ, ਤਾਂ ਫਿਰ ਉਹਨਾਂ ਲਈ ਆਪਾਂ ਇਹ ਦੋ ਰੰਗ ਲੈ ਕੇ ਆਏ ਹਾਂ ਹੋਰ। ਤੁਸੀਂ ਆਪਣੀ ਚੁਆਇਸ ਨਾਲ ਇਹ ਕੰਮ ਕਿਸੇ ਵੀ ਰੰਗ ਤੇ ਕਿਸੇ ਵੀ ਸਟੱਫ ਤੇ ਕਰਵਾਉਣਾ ਹੋਵੇ, ਤੁਸੀਂ ਉਹ ਵੀ ਕਰਵਾ ਸਕਦੇ ਆ, ਆਪਾਂ ਨੂੰ ਤੁਸੀਂ ਦੇ ਸਕਦੇ ਹੋ ਆਰਡਰ। ਤੁਹਾਡੀ ਪਸੰਦ ਦੇ ਰੰਗ ਦੇ ਉੱਪਰ, ਤੁਹਾਡੇ ਪਸੰਦ ਦੇ ਸਟੱਫ ਦੇ ਉੱਪਰ ਆਪਾਂ ਸੇਮ ਐਜ਼ it ਇਹ ਚੀਜ਼ ਬਣਾ ਕੇ ਤੁਹਾਨੂੰ ਦੇ ਸਕਦੇ ਹਾਂ। ਅੱਛਾ ਜੀ, ਇਹ ਇਸ ਦਾ ਪੈਚ ਵਰਕ ਹੈ ਇਸ ਤਰ੍ਹਾਂ। ਤੇ ਲਓ ਜੀ, ਹੁਣ ਆਪਾਂ ਤੁਹਾਨੂੰ ਲੱਗੇ ਹੱਥ ਆਰੀ ਦਾ ਵੀ ਕੰਮ ਦਿਖਾ ਦਿੰਨੇ ਆ। ਇਹ ਜਾਰਜੱਟ ਹੈ, ਚੈੱਕ ਵਾਲੀ ਜਾਰਜੱਟ ਹੈ, ਬਹੁਤ ਸੋਹਣਾ ਇਹਦੇ ਤੇ ਕੰਮ ਹੋਇਆ ਵਾ।
ਹਾਂ, ਬਸ ਆਰੀ ਵਾਲੇ ਰੱਖ ਦਿਓ, ਹੈਂਡ ਵਰਕ ਵਾਲੇ ਵੀ ਇੱਥੇ ਵਿੱਚ ਹੀ ਨੇ। ਹਾਂ, ਠੀਕ ਹੈ। ਇਹ ਹੈਂਡ ਵਰਕ ਦੇ ਵੀ ਤੁਹਾਨੂੰ ਮੈਂ ਸੂਟ ਹੈ ਜਿਹੜੇ ਉਹ ਵੀ ਦਿਖਾਉਂਗੀ। ਮੈਂ ਹੈਂਡ ਵਰਕ ਦੇ ਸੂਟ ਲਈ ਨਾ ਤੁਹਾਨੂੰ ਅਲੱਗ ਤੋਂ ਵੀਡੀਓ ਪਾਉਂਗੀ। ਅੱਜ ਮੈਂ ਤੁਹਾਨੂੰ ਆਰੀ ਵਰਕ ਦਾ ਤੇ ਪੈਚ ਵਰਕ ਵਾਲਾ ਜਿਹੜਾ ਉਹ ਦਿਖਾ ਰਹੀ ਹਾਂ। ਅੱਛਾ, ਆਹ ਹੈ ਜੀ ਸੂਟ, ਪਰਪਲ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਕਲਰ ਹੈ ਇਹ, ਤੇ ਇਹਦੇ ਉੱਪਰ ਆਰੀ ਦਾ ਵਰਕ ਹੋਇਆ। ਫਿਨਿਸ਼ਿੰਗ ਤੁਸੀਂ ਦੇਖ ਲਓ ਕਰੀਬ ਤੋਂ। ਇਹਦੇ ਨੀਚੇ ਵੀ ਇਸ ਤਰ੍ਹਾਂ ਬਾਰਡਰ ਹੈ। ਜਿਹੜੀ ਸ਼ਰਟ ਹੈ, ਜੈਸਮੀਨ ਸਿੱਧਾ ਕਰਕੇ ਸ਼ਰਟ ਦਿਖਾਓ, ਸਿੱਧਾ ਕਰੋ। ਇਹ ਨੀਚੇ ਰੱਖ ਦੋ, ਨੀਚੇ ਰੱਖੋ ਬੇਟੇ, ਨੀਚੇ ਰੱਖ ਦੋ। ਸਟਾਫ ਹੈ ਜੀ, ਚੈੱਕ ਵਾਲੀ ਜਾਰਜੱਟ ਹੈ, ਸੌਫਟ ਪਤਲੀ ਜਾਰਜੱਟ ਹੈਗੀ। ਤੇ ਇਹ ਇਸ ਦੇ ਵਿੱਚ ਦੋ ਐਵੇਂ ਕਲੀਆਂ ਪਾਈਆਂ ਹੋਈਆਂ ਤੇ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਹੈਗਾ। ਸੌਰੀ, ਨੈਕ ਦਾ ਡਿਜ਼ਾਈਨ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਬਹੁਤ ਪਿਆਰੀ ਫਿਨਿਸ਼ਿੰਗ ਆਈ ਹੋਈ ਹੈ। ਇਸ ਤਰ੍ਹਾਂ ਵੀ ਦਾ ਡਿਜ਼ਾਈਨ ਦੇ ਕੇ ਨੈਕ ਦੇ ਉੱਪਰ ਵਰਕ ਕੀਤਾ। ਇਹ ਇਹਦੇ ਨਾਲ ਦੋ ਕਲੀਆਂ ਆ ਰਹੀਆਂ। ਇਹਦੇ ਵਿੱਚ ਵੀ ਤੁਸੀਂ ਕੋਈ ਵੀ ਡਿਜ਼ਾਈਨ ਕੋਈ ਵੀ ਕੱਪੜੇ ਦੇ ਉੱਪਰ ਪਵਾ ਸਕਦੇ ਹੋ, ਚੇਂਜ ਵੀ ਕਰਵਾ ਸਕਦੇ ਹੋ ਤੇ ਸੇਮ ਐਜ਼ it design ਵੀ ਤੁਸੀਂ ਆਪਣੀ ਪਸੰਦ ਦੇ ਕੱਪੜੇ ਦੇ ਉੱਪਰ ਤਿਆਰ ਕਰਵਾ ਸਕਦੇ ਹੋ। ਇੱਕ ਹੋ ਗਿਆ ਜੀ ਆਰੀ ਵਰਕ ਦੇ ਵਿੱਚ ਇਹ, ਤੇ ਹੁਣ ਤੁਹਾਨੂੰ ਆਰੀ ਵਰਕ ਦਾ ਇੱਕ ਇਹ ਦਿਖਾ ਦਿੰਨੇ ਆ। ਅੱਛਾ, ਬਸ ਇੱਕ ਮਿੰਟ। ਅੱਛਾ ਜੀ, ਸਾਡੇ ਉਲਝ ਤਲਝ ਜਾਂਦੇ ਆ ਹੈਂਗਰ। ਤੇ ਇਹ ਵਾਲੇ ਸੂਟ ਦੇ ਉੱਪਰ ਵੀ ਆਰੀ ਦਾ ਕੰਮ ਹੋਇਆ ਵੈ, ਮਲਟੀ ਕਲਰ ਦੇ ਫਲਾਵਰ ਪਾਏ ਆ ਦੋ, ਸੇਮ ਐਦਾਂ ਹੀ ਕਲੀਆਂ ਆ ਰਹੀਆਂ ਇਹਦੀਆਂ। ਇਹ ਕਲੀਆਂ ਹੈਗੀਆਂ, ਬਸ ਕੋਈ ਗੱਲ ਨਹੀਂ। ਆ ਮਾੜਾ ਖੋਲ ਦਿਓ, ਖੋਲ ਕੇ ਦਿਖਾ ਦਿਓ। ਕਲਰ ਬਹੁਤ ਸੋਹਣਾ ਹੈ ਜੀ, ਪਿੰਕ ਕਲਰ ਦੇ ਉੱਪਰ ਇਸ ਤਰ੍ਹਾਂ ਫਲਾਵਰ ਪਾਏ ਹੋਏ ਆ ਤੇ ਨੈਕ ਦਾ ਡਿਜ਼ਾਈਨ ਬਹੁਤ ਸੋਹਣਾ ਹੈ। ਦੇਖੋ, ਖੋਲੇ ਤੋਂ ਚੀਜ਼ ਹੋਰ ਨਿਕਲਦੀ ਹੈ, ਮੈਂ ਉਵੇਂ ਹੀ ਛੱਡਣ ਲੱਗੀ ਸੀਗੀ। ਇਹ ਇਸ ਦੀਆਂ ਕਲੀਆਂ ਨੇ, ਫਿਨਿਸ਼ਿੰਗ ਦੇਖ ਲਓ ਤੁਸੀਂ, ਚੈੱਕ ਕਰ ਲਓ ਹਨਾ, ਵਰਕ ਕਿੰਨਾ ਸਫਾਈ ਨਾਲ ਕੀਤਾ ਹੋਇਆ ਹੈਗਾ, ਬਹੁਤ ਸੋਹਣਾ। ਤੇ ਇਹ ਇਹਦਾ ਨੈਕ ਦਾ ਡਿਜ਼ਾਈਨ ਹੈ, ਇਹਦੇ ਨੈਕ ਦੇ ਉੱਪਰ ਵੀ ਦੋਨੋਂ ਸਾਈਡ ਤੇ ਐਵੇਂ ਕਰਕੇ ਦੋ ਫੁੱਲ ਪਾਏ ਹੋਏ ਆ ਤੇ ਬਾਕੀ ਇਹ ਜਿਵੇਂ ਨੀਚੇ ਤੱਕ ਆ ਰਹੇ ਆ। ਅੱਛਾ ਜੀ, ਇਹ ਹੋ ਗਿਆ। ਹੁਣ ਇੱਕ ਆਪਾਂ ਇਹ ਦਿਖਾ ਦਿੰਨੇ ਆ। ਇਹ ਸਾਰੇ ਆਰੀ ਵਰਕ ਦੇ ਵਿੱਚ ਹੈ ਤੇ ਤੁਸੀਂ ਆਪਦੀ ਪਸੰਦ ਦਾ ਸਟਾਫ, ਆਪਦੀ ਪਸੰਦ ਦਾ ਰੰਗ ਚੂਜ਼ ਕਰਕੇ ਇਹ ਵਾਲਾ ਡਿਜ਼ਾਈਨ ਤੁਸੀਂ ਪਵਾਉਣਾ ਚਾਹੋ, ਇਹ ਵੀ ਪਵਾ ਸਕਦੇ ਹੋ। ਇਹ ਦੇਖੋ ਤੁਸੀਂ ਕਿੰਨਾ ਸੋਹਣਾ ਮਲਟੀ ਕਲਰ ਦੇ ਵਿੱਚ ਡਿਜ਼ਾਈਨ ਹੈਗਾ, ਮਤਲਬ ਘੁਲੇ ਮਿਲੇ ਜੇ ਰੰਗ ਹੈ, ਬਹੁਤ ਔਡ ਨਹੀਂ ਲੱਗਦੇ, ਮਰਜ਼ ਜੇ ਹੁੰਦੇ ਰੰਗ ਹੈ। ਇਹ ਸ਼ਰਟ ਦੀ ਬਾਰਡਰ ਦੇ ਉੱਤੇ ਹੈ, ਇਹ ਸੇਮ ਦੋ ਕਲੀਆਂ ਜਾ ਰਹੀਆਂ ਤੇ ਇਹ ਬਹੁਤ ਵੱਡਾ ਮਤਲਬ ਵੀ ਇੱਕ ਡਿਜ਼ਾਈਨ ਪਾਇਆ ਹੋਇਆ ਹੈਗਾ, ਜਿਵੇਂ ਇਹ ਕਾਫੀ ਅੱਧੇ ਕਮੀਜ਼ ਨੂੰ ਨੀਚੋਂ ਕਵਰ ਕਰਦਾ ਹੈਗਾ, ਛੋਟਾ ਨਹੀਂ ਹੈ ਇਹ ਪੈਟਰਨ ਹੈ ਜਿਹੜਾ। ਬਸ ਇਹ ਬਾਟਮ ਮਤਲਬ ਗਲੇ ਦੇ ਤੇ ਇਹਦੇ ਸੰਨ ਦੇ ਵਿੱਚ ਬੜੀ ਮੁਸ਼ਕਲ ਨਾਲ ਬਾਰਾਂ ਤੇਰਾਂ ਇੰਚ ਦਾ ਹੀ ਸੰਨ ਛੱਡਿਆ ਹੋਣਾ, ਤੁਰੰਤ ਵੀ ਭਰਿਆ ਹੋਇਆ ਪੂਰਾ ਕਮੀਜ਼ ਹੈ ਇਹ। ਇਹ ਤੁਹਾਨੂੰ ਪੂਰਾ ਫੁੱਲ ਹੈਵੀ ਕਮੀਜ਼ ਵਾਜਿਬ ਰੇਟਾਂ ਦੇ ਉੱਪਰ ਮਿਲਣਗੇ ਬਿਲਕੁਲ। ਇਹਨਾਂ ਦੀ ਇਨਕੁਆਇਰੀ ਕਰ ਸਕਦੇ ਹੋ ਜੀ ਤੁਸੀਂ। WhatsApp number ਆਪਣਾ ਸੇਮ ਉਹੀ ਜੀ, nine four six four six two eight eight six four, ਤੇ ਤੁਸੀਂ Sidhu vloging six two ਦੇ ਉੱਪਰ Instagram ਦੀ ਆਈਡੀ ਹੈ ਜੀ, ਉੱਥੇ ਵੀ ਡੀ ਐਮ ਕਰ ਸਕਦੇ ਹੋ, ਇਹਨਾਂ ਦੀ ਇਨਕੁਆਇਰੀ ਲੈ ਸਕਦੇ ਹੋ। ਆਪਣੀ ਪਸੰਦ ਦੇ ਤੁਸੀਂ ਸੂਟਾਂ ਨੂੰ ਮਤਲਬ ਕਲਰ ਵੀ ਦੇ ਸਕਦੇ ਹੋ, ਤੁਸੀਂ ਡਿਜ਼ਾਈਨ ਵਿੱਚ ਚੇਂਜ ਕਰਾਉਣਾ ਆਪਾਂ ਉਹ ਵੀ ਕਰਕੇ ਦੇ ਸਕਦੇ ਹਾਂ। ਰੰਗ ਤੁਹਾਡੀ ਪਸੰਦ ਦਾ, ਕੱਪੜਾ ਤੁਹਾਡੀ ਪਸੰਦ ਦਾ, ਸੇਮ ਡਿਜ਼ਾਈਨ ਵੀ ਪਾ ਸਕਦੇ ਹਾਂ। ਤੇ ਇਹ ਇਸ ਦਾ ਨੈਕ ਡਿਜ਼ਾਈਨ ਆ, ਬਹੁਤ ਸੋਹਣਾ ਹੈ ਜੀ, ਬਹੁਤ ਜ਼ਿਆਦਾ ਵਧੀਆ ਹੈਗਾ। ਤੇ ਇੱਕ ਆ ਜਾਂਦਾ ਜੀ ਹੁਣ ਆਰੀ ਦੇ ਵਿੱਚ, ਬਹੁਤ ਸੋਹਣਾ ਕੰਮ ਹੋਇਆ ਇਹ ਵਾਲਾ ਵੀ। ਅੱਛਾ, ਪਿਓਰ ਇਹ ਕਾਟਨ ਦੇ ਸੂਟ ਨੇ ਜੀ, ਗਰਮੀ ਦੇ ਆਈਟਮ ਹੈ, ਕੋਈ ਵੀ ਫੈਂਸੀ ਜਾਂ ਇਹ ਸਰਦੀਆਂ ਵਾਲੀ ਨਹੀਂ ਹੈ। ਬਹੁਤ ਸੋਹਣਾ ਕੰਮ ਹੋਇਆ ਵੈ, ਇਹ ਚੈੱਕ ਕਰੋ। ਦੋ ਕਲੀਆਂ ਨੇ ਸਾਈਡ ਤੇ ਆਉਂਦੀਆਂ ਤੇ ਡਿਜ਼ਾਈਨ ਦੇਖੋ ਤੁਸੀਂ ਕਿੰਨਾ ਸਫਾਈ ਦੇ ਨਾਲ ਪਾਇਆ ਹੋਇਆ। ਇਹ ਇਸ ਕਮੀਜ਼ ਦਾ ਫਾਈਨਲ ਡਿਜ਼ਾਈਨ ਆ, ਦੇਖ ਲਓ ਤੁਸੀਂ ਇੱਥੋਂ ਤੋਂ ਐਵੇਂ ਹੈ। ਇਹ ਡਿਜ਼ਾਈਨ ਵੀ ਤੁਸੀਂ ਆਪਦੀ ਪਸੰਦ ਦੇ ਕਿਸੇ ਵੀ ਰੰਗ ਤੇ ਕਿਸੇ ਵੀ ਕੱਪੜੇ ਤੇ ਪਵਾ ਸਕਦੇ, ਪਰ ਇਹ ਕਾਟਨ ਦੇ ਉੱਪਰ ਹੀ ਹੈ, ਪਿਓਰ ਕਾਟਨ ਦੇ ਉੱਤੇ ਇਹ ਡਿਜ਼ਾਈਨ ਪਾਇਆ ਹੋਇਆ, ਬਹੁਤ ਸੋਹਣਾ ਹੈ। ਤੇ ਇਸ ਦੀਆਂ ਬਾਹਾਂ ਦੇ ਉੱਪਰ ਵੀ ਵਰਕ ਹੈ, ਇਹ ਦੇਖੋ, ਬਾਜੂ ਤੇ ਪਵਾ ਸਕਦੇ, ਚਾਹੇ ਬਾਟਮ ਤੇ ਕਰਾ ਸਕਦੇ। ਇਹ ਤੁਹਾਡੀ ਮਰਜ਼ੀ ਹੈ, ਤੁਸੀਂ ਬਾਹਾਂ ਤੇ ਰੱਖਣਾ ਹੈ, ਬਾਟਮ ਤੇ ਰੱਖਣਾ। ਬਹੁਤ ਸੋਹਣਾ ਇੱਥੇ ਵੀ ਕੰਮ ਹੋਇਆ ਵਾ ਬਾਹਾਂ ਦਾ। ਤੇ ਅੱਛਾ, ਇੱਕ ਜਾਰਜੱਟ ਦੇ ਵਿੱਚ ਇਹ ਵੀ ਆਰੀ ਦਾ ਕੰਮ ਹੋਇਆ ਵਾ, ਨਾਲ ਜਰੀ ਆਰੀ ਦਾ। ਇਹ ਜਰੀ ਦਾ ਕੰਮ ਹੈ ਤੇ ਬਾਦਲ, ਇਹ ਬਾਦਲ ਹੈ ਨਾ, ਜ਼ਰੀ ਹੈ, ਆਰੀ ਤੇ ਜ਼ਰੀ ਦਾ।
ਜਰੀ। ਆਰੀ ਆਰੀ ਤੇ।
ਹਾਂ, ਸਿਮਿਲਰ ਜੇ ਹੁੰਦੇ ਆ, ਮੈਨੂੰ ਥੋੜਾ ਬਾਦਲੇ ਬੁਦਲੇ ਵਾਲਾ ਨਾ ਇਹ ਥੋੜਾ ਕਨਫਿਊਜ਼ ਹੋ ਜਾਣੀ ਹੈ। ਤੇ ਇਹ ਆਰੀ ਦਾ ਵਰਕ ਹੈ ਬਈ, ਬਹੁਤ ਸੋਹਣੀ ਫਿਨਿਸ਼ਿੰਗ ਹੈ। ਇਹਦੀਆਂ ਬਾਹਾਂ ਦੇ ਉੱਪਰ ਵੀ ਹੈ, ਬਾਟਮ ਦੇ ਉੱਪਰ ਵੀ ਵਰਕ ਹੋਣਾ ਹੈਗਾ। ਇਹ ਬਾਹਾਂ ਦੇ ਉੱਪਰ ਹੈ ਤੇ ਬਾਹਾਂ ਦੇ ਨਾਲ ਹੈ, ਉਹ ਆਪਣੀ ਮਰਜ਼ੀ ਆਪਾਂ ਬਾਹਾਂ ਤੇ ਰੱਖਣਾ, ਬਾਟਮ ਤੇ ਰੱਖਣਾ, ਪਰ ਬਾਹਾਂ ਤੇ ਸੋਹਣਾ ਲੱਗਦਾ ਇਹ ਵਾਲਾ ਡਿਜ਼ਾਈਨ, ਕਿਉਂਕਿ ਬਾਰਡਰ ਵਾਲੀ ਸ਼ਰਟ ਹੈ ਨਾ, ਬਾਰਡਰ ਦਾ ਕਮੀਜ਼ ਹੈ, ਵਰਕ ਹੋਇਆ ਵਾ। ਤੇ ਇੱਕ ਹੁਣ ਆ ਜਾਂਦਾ ਕਾਟਨ ਦੇ ਉੱਪਰ ਹੈ, ਇਹ ਵਧੀਆ ਕਾਟਨ ਹੈ, ਕਾਟਨ ਦੇ ਉੱਤੇ ਆਰੀ ਦਾ ਕੰਮ ਹੋਇਆ ਵਾ, ਇਹ ਚੈੱਕ ਕਰ ਲਓ ਹਨਾ। ਇਹਦੇ ਤੇ ਵੀ ਉਹੀ ਗੋਲਡਨ ਥੋੜੀ ਜਰੀ ਐਡ, ਸੌਰੀ ਸਿਲਵਰ ਕਲਰ ਦੀ ਜਰੀ ਹੈ ਜਿਹੜੀ ਉਹ ਐਡ ਕੀਤੀ ਹੋਈ ਹੈ। ਤੇ ਬਸ ਇਹਦੇ ਜੀ ਸਿਰਫ ਬਾਰਡਰ ਤੇ ਨੀਚੇ ਕੰਮ ਹੈ, ਪਲੇਨ ਬਾਕੀ ਸਟਾਫ ਹੈ ਇਹਦਾ। ਬਾਹਾਂ ਦੇ ਉੱਪਰ ਇਸ ਤੇ ਹੋਣਾ ਵਰਕ। ਹਾਂਜੀ, ਬਾਹਾਂ ਦੇ ਉੱਪਰ ਸਿੰਪਲ ਹੀ ਬਸ ਇਹ ਰੱਖਿਆ ਹੋਇਆ ਹੈਗਾ। ਤੁਸੀਂ WhatsApp ਕਰ ਲਿਓ, WhatsApp number ਮੈਂ ਤੁਹਾਨੂੰ ਸਕਰੀਨ ਦੇ ਉੱਪਰ ਵੀ ਦਿਖਦਾ ਹੋਣਾ, ਉੱਪਰ ਨੀਚੇ ਤੁਸੀਂ ਧਿਆਨ ਮਾਰ ਲਿਓ, ਉਸ ਨੰਬਰ ਦੇ ਉੱਪਰ ਤੁਸੀਂ ਸੂਟਾਂ ਦੀ ਇਨਕੁਆਇਰੀ ਕਰ ਲਿਓ। ਤੇ ਇੱਕ ਕਾਟਨ ਦੇ ਉੱਪਰ ਆਰੀ ਦਾ ਬਹੁਤ ਸੋਹਣਾ ਕੰਮ ਕੀਤਾ ਹੋਇਆ ਹੈਗਾ, ਬਹੁਤ ਸੋਹਣੀ ਚੀਜ਼ ਹੈ ਇਹ ਵੀ। ਇਹ ਕ੍ਰਸ਼ ਕਾਟਨ ਹੈ ਅਮਨ?
ਚਿਕਨ।
ਚਿਕਨ, ਓਕੇ। ਇਹ ਚਿਕਨ ਕਾਟਨ ਦੇ ਉੱਪਰ ਇਸ ਤਰ੍ਹਾਂ ਵਰਕ ਕੀਤਾ ਹੋਇਆ, ਚੈੱਕ ਕਰ ਲਓ। ਇਹ ਸਾਰੇ ਡਿਜ਼ਾਈਨ ਹੈ ਜਿਹੜੇ ਮੋਸਟਲੀ ਇਹ ਜਿਵੇਂ ਕਲੀਆਂ ਵਾਲੇ ਡਿਜ਼ਾਈਨ ਹੀ ਹੋ ਗਏ। ਇਹ ਇਸ ਦੇ ਨੀਚੇ ਬਾਰਡਰ ਤੇ ਕਲੀਆਂ ਤੇ ਇਸ ਤਰ੍ਹਾਂ ਵਿੱਚ ਇਹਦੇ ਤਿੰਨ ਫੁੱਲ ਪਾਏ ਹੋਏ ਆ। ਬਹੁਤ ਸੋਹਣਾ ਰੰਗ ਵੀ ਬਹੁਤ ਸੋਹਣਾ ਗਰਮੀ ਦੇ ਅਕੋਰਡਿੰਗ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਹੈਗਾ।
ਇਹ ਆ ਗਿਆ ਜੀ ਸੈਲਫ ਪ੍ਰਿੰਟ ਵਾਲਾ ਸਟਾਫ ਹੈਗਾ ਤੇ ਇਹਦੇ ਉੱਤੇ ਆਰੀ ਦਾ ਬਹੁਤ ਸੋਹਣਾ ਕੰਮ ਹੋਇਆ। ਬਸ ਤੁਸੀਂ ਥੋੜਾ ਜਿਹਾ ਜ਼ੂਮ ਕਰਕੇ ਮੈਂ ਤੁਹਾਨੂੰ ਜਿਵੇਂ ਦਿਖਾ ਰਹੀ ਹਾਂ, ਫਿਨਿਸ਼ਿੰਗ ਜ਼ਰੂਰ ਚੈੱਕ ਕਰਦੇ ਰਹੋ, ਸਫਾਈ ਹੈ ਜਿਹੜੀ ਉਹ ਤੁਹਾਨੂੰ ਵੀ ਪਤਾ ਲੱਗਦੀ ਰਹੇ, ਤਾਂ ਜੋ ਮੈਂ ਤਾਂ ਕਰੀਬ ਤੋਂ ਦਿਖਾਉਂਦੀ ਹਾਂ ਕਿ ਸਫਾਈ ਕਿੰਨੀ ਆਈ ਹੈ। ਇਸ ਤੇ ਵੀ ਕਲੀਆਂ ਦਾ ਕੰਮ ਜਾ ਰਿਹਾ ਇਸ ਤਰ੍ਹਾਂ, ਤੇ ਇਹ ਇਹਦੇ ਨੀਚੇ ਮੋਟੇ ਫੁੱਲ ਬਣਾ ਦਿੱਤੇ ਇੱਥੋਂ ਬਾਰਡਰ ਦੇ ਇਦਾਂ ਚੱਕ ਕੇ ਸਟਾਰਟ ਕਰਕੇ ਉੱਪਰ ਨੂੰ ਕਲੀਆਂ ਜਾ ਰਹੀਆਂ। ਬਹੁਤ ਸੋਹਣਾ ਕੰਮ ਹੈ ਇਹ ਵੀ। ਤੇ ਲਓ ਜੀ, ਇਹ ਵੀ ਸੈਲਫ ਪ੍ਰਿੰਟ ਦੇ ਵਿੱਚ ਹੈ, ਸੈਲਫ ਡਿਜ਼ਾਈਨ ਹੈ ਇਸ ਦਾ, ਘੁਲੇ ਮਿਲੇ ਜਿਹਾ ਸਟਾਫ ਹੈ ਇਸ ਦਾ। ਤੇ ਇਹ ਇਸ ਤੇ ਵੀ ਦੋ ਉਹੀ ਸੇਮ ਕਲੀਆਂ ਤੇ ਉਹਨਾਂ ਦੇ ਵਿੱਚ ਇਸ ਤਰ੍ਹਾਂ ਫੁੱਲ ਪਾਏ ਹੋਏ ਆ ਦੋ। ਤੁਸੀਂ ਇਹਨਾਂ ਵਿੱਚ ਡਿਜ਼ਾਈਨ 'ਚ ਥੋੜਾ ਬਹੁਤ ਚੇਂਜ ਕਰਾਉਣਾ ਹੋਵੇ, ਸਾਨੂੰ ਉਹ ਵੀ ਦੱਸ ਸਕਦੇ ਹੋ। ਸੇਮ ਡਿਜ਼ਾਈਨ ਨੂੰ ਕਿਸੇ ਹੋਰ ਕਲਰ ਤੇ ਰੰਗ ਮਤਲਬ ਸਟਾਫ ਤੇ ਪਾਉਣਾ, ਉਹ ਵੀ ਦੱਸ ਸਕਦੇ ਹੋ। ਇਹ ਵੀ ਬਹੁਤ ਸੋਹਣਾ। ਅੱਛਾ, ਇਹਦੀਆਂ ਬਾਹਾਂ ਦੇ ਵੀ ਨਾਲ ਦੀ ਨਾਲ, ਕਈਆਂ ਦੇ ਨਾ ਮੈਂ ਬਾਹਾਂ ਤੇ ਡਿਜ਼ਾਈਨ ਦੱਸਣੇ ਭੁੱਲ ਜਾਂਦੀ ਆ, ਤਾਂ ਮਤਲਬ ਬਾਹਾਂ ਤੇ ਵੀ ਡਿਜ਼ਾਈਨ ਹੁੰਦਾ। ਇਹ ਦੇਖੋ ਜੀ, ਤੇ ਇਹ ਵੀ ਪਿਓਰ ਕਾਟਨ ਦੇ ਵਿੱਚ ਹੈ ਜੀ, ਬੇਬੀ ਪਿੰਕ ਹੈ, ਇਹ ਬੇਬੀ ਪਿੰਕ ਹੈ। ਤੇ ਇਹਦੇ ਵੀ ਸੇਮ ਡਿਜ਼ਾਈਨ ਦਾ ਬਸ ਥੋੜਾ ਥੋੜਾ ਫਰਕ ਹੁੰਦਾ। ਫਲਾਵਰ ਬਹੁਤ ਸੋਹਣਾ ਹੈਗਾ ਗੁਲਦਸਤੇ ਦੀ ਤਰ੍ਹਾਂ, ਤੇ ਇਹ ਇਸ ਦੇ ਵਿੱਚ ਕਲੀਆਂ ਜਾ ਰਹੀਆਂ। ਲਓ ਜੀ, ਇਹ ਸੀਗੇ ਆਪਣੇ ਕੋਲੇ ਹੁਣ ਆਰੀ ਦੇ, ਜਿਹੜੇ ਤੁਸੀਂ ਇਹਨਾਂ ਦੇ ਵਿੱਚੋਂ ਕੋਈ ਵੀ ਪਸੰਦ ਕਰ ਸਕਦੇ ਹੋ। ਤੁਹਾਡਾ ਮੋਸਟ welcome, most welcome ਹੈ ਜੀ। ਤੁਸੀਂ ਇਹਨਾਂ ਨੂੰ ਡੀਐਮ ਕਰ ਲਿਓ, ਕਿਸੇ ਵੀ ਰਿਗਾਰਡਿੰਗ ਤੁਸੀਂ ਪੁੱਛ ਗੱਛ ਕਰਨੀ ਹੈ, ਪੁੱਛਗਿੱਛ ਕਰਨੀ ਹੈ, ਕੋਈ ਇਨਕੁਆਇਰੀ ਲੈਣੀ ਹੈ, ਤੁਸੀਂ ਮੈਨੂੰ ਇੰਸਟਾ ਦੇ ਉੱਪਰ ਚਾਹੇ ਸਿੱਧੇ ਪੁੱਛ ਲਓ, ਚਾਹੇ ਤੁਸੀਂ ਮੈਨੂੰ WhatsApp ਦੇ ਉੱਪਰ ਇਹਦੇ ਬਾਰੇ ਗੱਲ ਕਰ ਸਕਦੇ ਹੋ। ਮੈਂ ਤੁਹਾਨੂੰ ਇਹਨਾਂ ਦੇ ਪ੍ਰਾਈਸ, ਇਹਨਾਂ ਦੇ ਸਟਾਫ ਦਾ ਪ੍ਰਾਈਸ, ਸਟਾਫ ਦੀ ਕੁਆਲਿਟੀ ਸਾਰੀ ਮੈਂ ਤੁਹਾਨੂੰ ਉੱਥੇ ਡਿਟੇਲ ਦੇ ਵਿੱਚ ਦੱਸ ਦੂੰਗੀ। ਤੇ ਚਲੋ ਜੀ, ਹੁਣ ਆਪਾਂ ਮਿਲਦੇ ਹਾਂ ਫਿਰ ਇੱਕ ਨਵੀਂ ਵੀਡੀਓ ਦੇ ਨਾਲ, ਹੈਂਡ ਵਰਕ ਦੇ ਸੂਟਾਂ ਦੇ ਨਾਲ।